ਦੋਸਤੋ, ਅੱਜ ਮੈਂ ਆਪਣੀਆਂ ਕੁਝ ਕਵਿਤਾਵਾਂ ਲੈ ਕੇ ਹਾਜ਼ਰ ਹਾਂ। ਤੋ ਕਵਿਤਾ ਹੈ, ਤੂੰ ਤੂੰ ਚੁੱਪ ਕਿਉਂ ਹੈ? ਤੂੰ ਚੁੱਪ ਕਿਉਂ ਹੈ? ਮੈਂ ਉਸ ਨੂੰ ਪੁੱਛਿਆ। ਉਸਨੇ ਕਿਹਾ, ਮੇਰੇ ਲਈ ਤਾਂ ਸ਼ਬਦ ਹੀ ਨਹੀਂ ਬਚੇ, ਇਸ ਲਈ ਮੈਂ ਚੁੱਪ ਹਾਂ। ਤੂੰ ਚੁੱਪ ਕਿਉਂ ਹੈ? ਮੈਂ ਉਸ ਨੂੰ ਪੁੱਛਿਆ। ਉਸਨੇ ਕਿਹਾ, ਮੇਰੇ ਲਈ ਤਾਂ ਸ਼ਬਦ ਹੀ ਨਹੀਂ ਬਚੇ, ਇਸੇ ਲਈ ਮੈਂ ਚੁੱਪ ਹਾਂ। ਜਦ ਵੀ ਮੈਂ ਬੋਲਣਾ ਚਾਹਿਆ, ਸ਼ਬਦਾਂ ਨੇ ਆਪਣੇ ਅਰਥ ਹੀ ਬਦਲ ਲਏ ਤੇ ਦੁਨੀਆ ਦੇ ਸ਼ਬਦ ਕੋਸ਼ਾਂ ਨੇ ਮੈਨੂੰ ਬੌਣਾ ਬਣਾ ਦਿੱਤਾ। ਮੈਂ ਚੁੱਪ ਹਾਂ, ਮੈਂ ਹੋਰ ਬੌਣਾ ਨਹੀਂ ਬਣਨਾ ਚਾਹੁੰਦੀ। ਦੂਸਰੀ ਕਵਿਤਾ ਹੈ, ਤੂੰ ਨੈਣਾਂ ਦੇ ਆਰ ਪਾਰ ਦੇਖ ਸਕੇਂਗੀ, ਮੈਨੂੰ ਵਰ ਮਿਲਿਆ। ਤੂੰ ਨੈਣਾਂ ਦੇ ਆਰ ਪਾਰ ਦੇਖ ਸਕੇਂਗੀ, ਮੈਨੂੰ ਵਰ ਮਿਲਿਆ ਜਾਂ ਸਰਾਪ, ਮੈਨੂੰ ਪਤਾ ਨਹੀਂ। ਤੂੰ ਨੈਣਾਂ ਦੇ ਆਰ ਪਾਰ ਦੇਖ ਸਕੇਂਗੀ, ਮੈਨੂੰ ਵਰ ਮਿਲਿਆ ਜਾਂ ਸਰਾਪ, ਮੈਨੂੰ ਪਤਾ ਨਹੀਂ। ਮੈਂ ਜਦ ਵੀ ਆਸ-ਪਾਸ ਤੱਕਿਆ, ਮੈਨੂੰ ਨਹੀਂ ਮਿਲਿਆ ਕੋਈ ਮੇਰੇ ਹਾਣ ਦਾ, ਇਸ ਲਈ ਮੈਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੈਂ ਜਦ ਵੀ ਆਸ-ਪਾਸ ਤੱਕਿਆ, ਮੈਨੂੰ ਨਹੀਂ ਮਿਲਿਆ ਕੋਈ ਮੇਰੇ ਹਾਣ ਦਾ, ਇਸ ਲਈ ਮੈਂ ਅੱਖਾਂ ਬੰਦ ਕਰ ਲਈਆਂ। ਇੱਕ ਹੋਰ ਕਵਿਤਾ ਹੈ, ਕਿੰਨੂਆਂ ਦੇ ਢੇਰ ਤੇ ਪਈ ਨੂੰ ਕਿਉਂ ਨਾ ਪਛਾਣ ਸਕਿਆ, ਤੇ ਤੂੰ ਸਭ ਕੁਝ ਫੇਹ ਕੇ ਨਿਚੋੜ ਕੇ ਪੀ ਲਿਆ ਕਿੰਨੂਆਂ ਸਮੇਤ, ਤੇ ਥੁੱਕ ਦਿੱਤਾ ਹੈ ਮੈਨੂੰ ਕਿੰਨੂਆਂ ਦੇ ਬੀਜਾਂ ਵਾਂਗ। ਕਿੰਨੂਆਂ ਦੇ ਢੇਰ ਤੇ ਪਈ ਨੂੰ ਕਿਉਂ ਨਾ ਪਛਾਣ ਸਕਿਆ ਤੂੰ, ਤੂੰ ਸਭ ਕੁਝ ਫੇਹ ਕੇ ਨਿਚੋੜ ਕੇ ਪੀ ਲਿਆ ਕਿੰਨੂਆਂ ਸਮੇਤ, ਤੇ ਥੁੱਕ ਦਿੱਤਾ ਹੈ ਮੈਨੂੰ ਕਿੰਨੂਆਂ ਦੇ ਬੀਜਾਂ ਵਾਂਗ। ਤੇ ਹੁਣ ਉੱਗ ਉੱਗ ਪਈ ਹਾਂ ਮੈਂ, ਤੇ ਹੁਣ ਉੱਗ ਪਈ ਹਾਂ ਮੈਂ, ਮੈਂ ਵੀ ਤੇਰੇ ਵਿਹੜੇ ਵਿੱਚ ਕਿੰਨੂਆਂ ਦੇ ਬੂਟੇ ਵਾਂਗ ਤੇਰੇ ਲਈ ਕਿੰਨੇ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਦਿੱਤੇ ਹਨ। ਮੈਨੂੰ ਉਡੀਕ ਹੈ ਤੇਰੇ ਜਵਾਬ ਦੀ। ਕਿੰਨੂਆਂ ਦੇ ਢੇਰ ਤੇ ਪਈ ਨੂੰ ਕਿਉਂ ਨਾ ਪਛਾਣ ਸਕਿਆ ਤੂੰ, ਸਭ ਕੁਝ ਫੇਹ ਕੇ ਨਿਚੋੜ ਕੇ ਪੀ ਲਿਆ ਕਿੰਨੂਆਂ ਸਮੇਤ, ਤੇ ਥੁੱਕ ਦਿੱਤਾ ਮੈਨੂੰ ਕਿੰਨੂਆਂ ਦੇ ਬੀਜਾਂ ਵਾਂਗ। ਤੇ ਹੁਣ ਉੱਗ ਪਈ ਹਾਂ ਮੈਂ ਵੀ ਤੇਰੇ ਵਿਹੜੇ ਵਿੱਚ ਕਿੰਨੂਆਂ ਦੇ ਬੂਟੇ ਵਾਂਗ ਤੇਰੇ ਲਈ ਕਿੰਨੇ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਦਿੱਤੇ ਹਨ। ਮੈਨੂੰ ਉਡੀਕ ਹੈ ਤੇਰੇ ਜਵਾਬ ਦੀ। ਇੱਕ ਹੋਰ ਕਵਿਤਾ ਹੈ, ਐਡੀ ਵੀ ਕਿਹੜੀ ਗੱਲ ਸੀ ਕਿ ਤੂੰ ਮੇਰੇ ਤੋਂ ਦੂਰ ਹੋ ਗਿਆ। ਐਡੀ ਵੀ ਕਿਹੜੀ ਗੱਲ ਸੀ ਕਿ ਤੂੰ ਮੇਰੇ ਤੋਂ ਦੂਰ ਹੋ ਗਿਆ। ਮੈਂ ਪੱਬਾਂ ਭਾਰ ਸਾਂ, ਅੱਡੀਆਂ ਚੁੱਕ ਕੇ ਮਿਲਣ ਦੀ ਤਾਂਘ ਸੀ ਮੈਨੂੰ, ਪਰ ਤੂੰ ਤਾਂ ਦੂਰ ਹੀ ਰਿਹਾ ਮੇਰੀਆਂ ਬਾਹਾਂ ਦੇ ਕਲਾਵੇ ਚੋਂ।
ਅੱਡੀਆਂ ਦੇ ਭਾਰ ਮੈਂ ਕਦ ਤੀਕ ਖਲੋਂਦੀ, ਉਮਰ ਨੇ ਲੱਕ ਦੂਹਰਾ ਕਰ ਦਿੱਤਾ। ਤੂੰ ਹਾਲੇ ਵੀ ਮੇਰੇ ਕਲਾਵੇ ਤੋਂ ਦੂਰ ਹੈ, ਐਡੀ ਵੀ ਕਿਹੜੀ ਗੱਲ ਸੀ। ਆਖਰੀ ਨਜ਼ਮ ਹੈ, ਮੈਨੂੰ ਨੰਗੇ ਪੈਰੀਂ ਤੁਰਨ ਦੀ ਜਾਚ ਨਹੀਂ ਸੀ, ਮੈਂ ਜੁੱਤੀ ਪਾ ਲਈ। ਮੈਨੂੰ ਨੰਗੇ ਪੈਰੀਂ ਤੁਰਨ ਦੀ ਜਾਚ ਨਹੀਂ ਸੀ, ਮੈਂ ਜੁੱਤੀ ਪਾ ਲਈ। ਸਲਮਾ ਸਿਤਾਰਿਆਂ ਵਾਲੀ, ਤੇਰੇ ਨਾਲ ਨੱਚਣਾ ਚਾਹੁੰਦੀ ਸਾਂ ਮੈਂ, ਪਰ ਮੈਨੂੰ ਨੰਗੇ ਪੈਰੀਂ ਤੁਰਨ ਦੀ ਜਾਚ ਨਹੀਂ ਸੀ। ਮੇਰੀ ਜੁੱਤੀ ਨੇ ਮੈਨੂੰ ਨੱਚਣ ਨਾ ਦਿੱਤਾ। ਅਸੀਂ ਦੋਵੇਂ ਹਸਰਤ ਭਰੀਆਂ ਨਜ਼ਰਾਂ ਨਾਲ ਕੰਧ ਉੱਪਰ ਬਣੀ ਖੂਬਸੂਰਤ ਨਾਚੀ ਦੀ ਤਸਵੀਰ ਨਿਹਾਰਦੇ ਰਹੇ। ਮੈਨੂੰ ਉਸ ਦੀਆਂ ਉੱਡਦੀਆਂ ਜ਼ੁਲਫਾਂ ਨੇ ਮੋਹ ਲਿਆ, ਤੈਨੂੰ ਪੈਰਾਂ ਦੀਆਂ ਝਾਂਜਰਾਂ ਨੇ। ਕਿੰਨੀ ਸੋਹਣੀ ਹੈ ਤਸਵੀਰ, ਤੂੰ ਕਿਹਾ। ਕਿੰਨੀ ਸੋਹਣੀ ਹੈ ਤਸਵੀਰ, ਮੈਂ ਕਿਹਾ। ਬਸ ਇੰਨੀ ਕੁ ਸੀ ਤੇਰੀ ਤੇ ਮੇਰੀ ਪਸੰਦ। ਮੈਨੂੰ ਨੰਗੇ ਪੈਰੀਂ ਤੁਰਨ ਦੀ ਜਾਚ ਨਹੀਂ ਸੀ, ਮੈਂ ਜੁੱਤੀ ਪਾ ਲਈ। ਸਲਮਾ ਸਿਤਾਰਿਆਂ ਵਾਲੀ, ਤੇਰੇ ਨਾਲ ਨੱਚਣਾ ਚਾਹੁੰਦੀ ਸਾਂ ਮੈਂ, ਪਰ ਮੈਨੂੰ ਨੰਗੇ ਪੈਰੀਂ ਤੁਰਨ ਦੀ ਜਾਚ ਨਹੀਂ ਸੀ। ਮੇਰੀ ਜੁੱਤੀ ਨੇ ਮੈਨੂੰ ਨੱਚਣ ਨਾ ਦਿੱਤਾ। ਅਸੀਂ ਦੋਵੇਂ ਹਸਰਤ ਭਰੀਆਂ ਨਜ਼ਰਾਂ ਨਾਲ ਕੰਧ ਉੱਪਰ ਬਣੀ ਖੂਬਸੂਰਤ ਨਾਚੀ ਦੀ ਤਸਵੀਰ ਨਿਹਾਰਦੇ ਰਹੇ। ਮੈਨੂੰ ਉਸ ਦੀਆਂ ਉੱਡਦੀਆਂ ਜ਼ੁਲਫਾਂ ਨੇ ਮੋਹ ਲਿਆ, ਤੈਨੂੰ ਪੈਰਾਂ ਦੀਆਂ ਝਾਂਜਰਾਂ ਨੇ। ਕਿੰਨੀ ਸੋਹਣੀ ਹੈ ਤਸਵੀਰ, ਤੂੰ ਕਿਹਾ। ਕਿੰਨੀ ਸੋਹਣੀ ਹੈ ਤਸਵੀਰ, ਮੈਂ ਕਿਹਾ। ਬਸ ਇੰਨੀ ਕੁ ਸੀ ਤੇਰੀ ਤੇ ਮੇਰੀ ਪਸੰਦ।